ਨਾਲ ਸਾਥ ਅਸੀਂ ਕਲੀ ਬਾਈਟ ਕਰ ਲਾਂਗੇ ਜਿਹੜਾ ਲੈਣਾ ਪਾਣਾ ਬੜਾ ਵੱਡਾ ਬੜਾ ਇਹ ਛੋਲੇ ਜਿਹੜੇ ਲੱਗੇ ਨੇ ਅੱਧੇ ਤੇ ਵੀ ਜਿਵੇਂ ਜਾਲੇ ਉਹ ਕਿਹਾ ਇਹ ਮੇਰਾ ਨਹੀਂ ਸਟੇਟਿੰਗ ਪਰ ਤੇ ਉਹ ਬ람ਨੋ ਸੁਣੋ ਥੋੜਾ ਮੇਰਾ ਕੀ ਹਾਂ ਜੀ ਚਲੋ ਚਲੋ ਜੀ ਸਹੀ ਜਰਾ ਸਾਰ ਪ੍ਰੇਮ ਮਹੀਨਾ ਜਰਾ ਤੂੰ ਤਾਂ ਕਰ ਲੋ ਮੈਂ ਅੱਗੇ ਆਇਆ ਨਾ ਬਿਲਕੁਲ 22 22 ਟਾਈਮ ਹੋ ਗਈ ਪਏ ਰੇਟ ਵੇਟ ਸਰ ਮਾਈਕਾ ਹੋਟਾ ਯਾਰ ਸਿਵਲ ਲਾਈਨ ਦੇ ਵਿੱਚ ਇੱਕ ਇਨਫੋਰਮੇਸ਼ਨ ਦੇ ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਬਾਈਕ ਚੋਰੀ ਹੋ ਰਹੀ ਹੈ ਉਸ ਸੰਬੰਧੀ ਸਾਡੇ ਐਫਆਈਆਰ ਵੀ ਦਰਜ ਹੈਗੀ ਹੈ ਜੀ 185 ਨੰਬਰ 10924 ਦਾ ਉਹਨੂੰ ਫਾਲੋਅ ਅਪ ਕਰਦੇ ਹੋਏ ਸਾਡੇ ਅਸਿਸਟੈਂਟ ਸਾਹਿਬ ਨੇ ਬੜਾ ਅੱਛਾ ਕੰਮ ਕੀਤਾ ਕਿ ਬੁਲੱਟ ਮੋਟਰਸਾਈਕਲ ਜਿਹੜੇ ਵੱਡੇ ਮੋਟਰਸਾਈਕਲ ਚੋਰੀ ਕਰਦੇ ਸੀ ਉਹ ਵਿਰੋ ਇੱਕ ਮੁੰਡਾ ਅਸੀਂ ਅਪ੍ਰੀਹੈਂਡ ਕੀਤਾ ਜਿਹਦਾ ਨਾਮ ਹੈਗਾ ਜਗਰੂਪ ਸਿੰਘ ਉਰਫ ਲੱਕੀ ਤੇ ਇਹ ਬੜੀ ਇੰਟਰਸਟਿੰਗ ਗੱਲ ਹੈ ਥੋੜੇ ਟਾਈਮ ਹੀ ਪਹਿਲਾਂ ਮਲੇਸ਼ੀਆ ਤੋਂ ਆਇਆ ਸੀਗਾ 4 ਮਹੀਨੇ ਮਲੇਸ਼ੀਆ ਤੋਂ ਲਾਕੇ ਲੇਸ਼ਾ ਤੋਂ ਵਾਪਸ ਜਦੋਂ ਆਇਆ ਇਹ ਤੇ ਆ ਕੇ ਥੋੜਾ ਜਿਹਾ ਨਸ਼ਿਆਂ 'ਚ ਪੈ ਗਿਆ ਉਸ ਤੋਂ ਬਾਅਦ ਇਹ ਆਪਣਾ ਇਸ ਕੰਮਾਂ ਦੇ ਵਿੱਚ ਬੈਠ ਕੇ ਇਹਨੇ ਦੋ ਜਗ੍ਹਾ ਤੋਂ ਮੋਟਰਸਾਈਕਲ ਚੋਰੀ ਕੀਤੀ ਸੀਗੇ ਇੱਕ ਸਪਲੈਂਡਰ ਇੱਕ ਬੁਲਟ ਬਾਈਕ ਤੇ ਉਹ ਅਸੀਂ ਦੋਵੇਂ ਰਿਕਵਰ ਕਰ ਲਏ ਨੇ ਫਰਦਰ ਹੋਰ ਵੀ ਰਿਕਵਰੀ ਹੋਣ ਦੇ ਚਾਂਸਸ ਹੈਗੇ ਨੇ ਸਾਡੇ ਐਸਐਚਓ ਸਾਹਿਬ ਮੋਲਕ ਐਸਐਚਓ ਸਿਵਲ ਲਾਈਨ ਇਸ ਦੇ ਕੇਸ ਦੇ ਵਿੱਚ ਬੜੀ ਗੰਭੀਰਤਾ ਨਾਲ ਲੱਗ ਰਿਹਾ ਕਿਉਂਕਿ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਸਾਡੇ ਸੀਪੀ ਸਾਹਿਬ ਦੇ ਬੜੇ ਸਖਤ ਹਦਾਇਤ ਹੈਗੀ ਹੈ ਕਿ ਜਿਹੜੀ ਜ਼ੀਰੋ ਟੋਲਰੈਂਸ ਹੈ ਇਸ ਕ੍ਰਾਈਮ ਦੇ ਉੱਪਰ ਤੇ ਅਸੀਂ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੇ ਹੋਏ ਮੋਟਰਸਾਈਕਲ ਦੀ ਖਬਰ ਕਰਾਂਗੇ ਸਰ ਕਿਥੋਂ ਹੈ ਵਾਲਾ ਤੇ ਉਮਰ ਕਿੰਨੀ ਹੈ ਇਹ ਜੀ ਉਮਰ ਦੀ ਹੈ ਜੀ 26 ਸਾਲ ਪਲਸ 2 ਪੜਿਆ ਜੀ ਇਹ ਤੇ ਇਹ ਰਹਿਣ ਵਾਲਾ ਰਾਜਸਥਾਨਸੀ ਏਰੀਆ ਠਾਣੇ ਰਾਜਸਥਾਨਸੀ ਦੇ ਏਰੀਆ ਰਹਿਣ ਵਾਲਾ ਹੈਗਾ ਤੇ ਇਹ ਹੁਣ ਮਲੇਸ਼ੀਆ ਤੋਂ ਆ ਕੇ ਬਸ ਇਹ ਕੱਲਾ ਹੀ ਸਰ ਕੀ ਨਾਲ ਹੋਰ ਵੀ ਦੇ ਕੋਈ ਨਹੀਂ ਇਹ ਫਿਲਹਾਲ ਇਹ ਕੱਲਾ ਹੀ ਆਇਡੈਂਟੀਫਾਈ ਹੋਇਆ ਤੋਂ ਜਿਹੜਾ ਇੱਕ ਮੁੰਡਾ ਹੋਰ ਹੋਊਗਾ ਉਹਨੂੰ ਹਾਲੇ ਮੈਂ ਡਿਸਕਵਰ ਨਹੀਂ ਕਰ ਸਕਦਾ ਤੁਹਾਨੂੰ ਉਸ ਬਾਰੇ ਤੁਹਾਨੂੰ ਫੜਾਂਗੇ ਤੇ ਚੋਰੀ ਚੋਰੀ ਕਰਦਾ ਸੀਗਾ ਤੇ ਇਹ ਫਿਰ ਅੱਗੂ ਕਿੱਥੇ ਅਗੇ ਅਗੇ ਸੇਲ ਕਰਨ ਦੀ ਕੋਸ਼ਿਸ਼ ਕਰਦੇ ਸੀ ਬਟ ਜਿਹੜੇ ਦੋ ਮੋਟਰਸਾਈਕਲ ਇਹਨਾਂ ਕੋ ਸੇਲ ਨਹੀਂ ਹੋਈ ਸੀ ਇਹਲੇ ਇਹਨਾਂ ਨੇ ਆਪਣੇ ਘਰ ਹੀ ਲਾਏ ਹੋਏ ਸੀਗੇ ਥੋੜੇ ਖਬਰ ਕਿਤੇ ਸਰ ਇਹ ਕਿੱਥੇ ਕਿਹੜੇ ਪਿੰਡ ਦਾ ਰਹਿਣ ਵਾਲਾ ਕਿਹੜਾ ਰਾਜਾ ਸੰਸੀ ਜੀ ਰਾਜਾ ਸੰਸੀ ਧਾਰੀਵਾਲ ਰਾਜਾ ਧਾਰੀਵਾਲ ਠਾਣੇ ਇੱਕ ਚੋਰੀ ਦੀ ਤੰਦੇ ਕਿਵੇਂ ਵੇਚਦੇ ਨੇ ਪੁਲਿਸੀਆ ਤੋਂ ਜਿਹੜਾ ਆਇਆ ਜੀ ਦੇਖੋ ਇਹ ਜਿਹੜੀ ਸੰਗਤ ਇਹੋ ਮਾੜੀ ਹੋਗੀ ਉਸੇ ਕਰਕੇ ਇਹਨਾਂ ਨੂੰ ਪੈਸੇ ਦੀ ਨੀਡ ਕਰਕੇ ਇਹਨਾਂ ਨੇ ਇਹ ਛੋਟੇ ਕੰਮ ਸ਼ੁਰੂ ਕਰ ਦਿੱਤੇ ਸਰ ਬੁਲਟ ਮੋਟਰਸਾਈਕਲ ਦਾ ਤੁਸੀਂ ਕੋਈ ਖਾਸ ਵਿਸ਼ੇਸ਼ ਕੀ ਐਸਲੀ ਮੋਰਸੇਸ਼ਾ ਦਾ ਜਿਆਦਾ ਹੁੰਦਾ ਸੀ ਹਾਂਜੀ ਬੁਲਟ ਮੋਟਰਸਾਈਕਲ ਦੇ ਜਿਆਦਾ ਪੈਸਾ ਹੁੰਦਾ ਸੀ ਸਰ ਗੁਰਦੁਆਰੇ ਦੀ ਚੋਰੀ ਕਰਦਾ ਹੀ ਜਿਆਦਾ ਕਿੱਧਰ ਚੋਰੀ ਕਰਦੇ ਨਹੀਂ ਪਾਰਕਿੰਗ ਦੇ ਵਿੱਚ ਜੀ ਪਾਰਕ ਕਰਕੇ ਪਰ ਇਸ ਹੁਣ ਕਿੰਨੇ ਕ ਅਜ ਤੱਕ ਦੀ ਚੋਰੀ ਨਹੀਂ ਅਜ ਤੱਕ ਇਹ ਕਾਫੀ ਕੁਝ ਘਰੇ ਨੇ ਬਟ ਸਾਡੇ ਕੋ ਹੁਣ ਰਿਕਵਰ ਹੁੰਦੇ ਸਪਲੈਂਡਰ ਇੱਕ ਬੁਲੱਟ ਮੋਟਰਸਾਈਕਲ ਹੋਇਆ ਦੋ ਮੋਟਰਸਾਈਕਲ ਬਿਕਵਰ ਹੋਏ ਨੇ ਹੋਰ ਵੀ ਚਾਂਸਸ ਆਗੇ ਰਿਕਵਰੀ ਦੇ ਸਰ ਪਾਰਕਿੰਗ ਵਿੱਚ ਬਾਕਾਇਦਾ ਪਰਚੀ ਮਿਲਦੀ ਹੈ ਜੀ ਜਿਹੜੇ ਪਾਰਕਿੰਗ ਵਾਲੇ ਉਹ ਕਿਸਾ ਹੈ ਇਹ ਪਾਰਕਿੰਗ ਵਿੱਚ ਓਪਨ ਪਾਰਕਿੰਗ ਵੀ ਹੈਗੀ ਹੈ ਨਾ ਕਿ ਜਗ੍ਹਾ ਅੱਛਾ ਓਪਨ ਪਾਰਕਿੰਗ ਸਰ ਕਿੰਨੇ ਕਾਮ ਹੋਏ ਵੀ ਸਾਡੇ ਕੋ ਕਾਫੀ ਜਿਆਦਾ ਇਹ ਦੇਖੋ ਇੱਥੇ ਸਾਡੇ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਵਾਰਦਾਤਾਂ ਹੋ ਰਹੀਆਂ ਉਹ ਤੋਂ ਜ਼ਿਆਦਾ ਅਸੀਂ ਟਰੇਸ ਵੀ ਕਰ ਚੁੱਕੇ ਹੋਏ ਆਂ ਤੇ ਅਸੀਂ ਹੋਰ ਵੀ ਟਰੇਸ ਕਰ ਪਹਿਲਾਂ ਅਸੀਂ ਕਮਯਾਬੀ ਸਮਝਦੇ ਹਾਂ ਕਿ ਜਿਹੜੇ ਮਾੜੇ ਬੰਦੇ ਹੈਗੇ ਨੇ ਜਿਹੜੇ ਚੀਜ਼ਾਂ ਦੇ ਉੱਪਰ ਕੰਮ ਕਰ ਰਹੇ ਨੇ ਅਸੀਂ ਉਹਨਾਂ ਨੂੰ ਆਪਾਂ ਕਾਬੂ ਕਰੀਏ। ਸਰ ਬੁੱਲਡਰ ਨਾਲ ਹੋਰ ਕੀ ਰਿਕਵਰੀ ਕਿਤੇ ਹੈ? ਇੱਕ ਬੁੱਲਡਰ ਮੋਟਰਸਾਈਕਲ ਇੱਕ ਸਪਲੈਂਟ ਮੋਟਰਸਾਈਕਲ। ਬੁੱਲਡਰ ਸਪੀਨ ਸੀਗੀ ਹੈ ਇਹ ਬੰਦੇ ਦਾ ਨਹੀਂ। ਇਹ ਜਵਾਰਦਤ ਕੀਤੀ ਇਹਨੇ ਜੀ ਆਪਾਂ ਨਾਲ। ਕਿ ਇਹ ਕਿੱਥੋਂ ਗੁੱਲ ਚੁੱਕਿਆ ਸੀ ਇਹਨੇ ਕੁਝ ਜਿਹਾ। ਹਾਂ ਜੀ ਸਰ ਇਹ ਬੁੱਲਡਰ ਮੋਟਰਸਾਈਕਲ ਇਹ ਬੁੱਲਡਰ ਮੋਟਰਸਾਈਕਲ ਜੀ ਇਹਨਾਂ ਨੇ ਫੜਿਆ ਇੱਥੋਂ ਆ ਜਿਹੜਾ ਸਟੇਸ਼ਨ ਸਟੇਸ਼ਨ ਦੇ ਸਾਹਮਣੇ ਓਪੋਜ਼ਿਟ ਸਟੇਸ਼ਨ ਤੋਂ। ਸਟੇਸ਼ਨ ਦਾ ਸਿਵਲ ਲਾਈਨ ਦੇ ਵਿੱਚ ਸਟੇਸ਼ਨ ਮੈਂ ਦਾ ਹੋਇਆ ਹੈ। ਤੇ ਬੈਕਗ੍ਰਾਉਂਡ ਕੀ ਪਰਿਵਾਰ ਮੈਂਬਰ ਚ ਕੀ ਹੈ? ਦੇਖੋ ਜੀ ਪਰਿਵਾਰ ਇਹਦਾ ਫਾਦਰ ਵੀ ਇਹਦਾ ਲੇਬਰ ਕਰਦਾ ਤੇ ਮਦਰ ਵੀ ਇਹਦੇ ਕੰਮ ਕਰਦੇ ਨੇ। ਕੀ ਕਿਮਾਤਰ ਪਰ ਨਸ਼ੇ ਤੇ ਨਹੀਂ ਕਰਦਾ ਸੀ ਅਡਿਕਟ ਹੈਗਾ ਦੇਖ ਕੇ ਹੈ ਜੀ ਨਸ਼ੇ ਦੀ ਪੂਤੀ ਗੱਲ ਕੀ ਫਿਰ ਆਈ ਥਿੰਕ ਸੋ ਆਈ ਥਿੰਕ ਸੋ ਇਹ ਰੈਜ਼ਿਡੈਂਸੀ ਉਥੋਂ ਦਾ ਰੈਜ਼ਿਡੈਂਸੀ ਜੀ ਉਹ ਵਰ ਪਰਮਟ ਤੇ ਗਿਆ ਸੀ ਉਹ ਤੋਂ ਵਾਪਸ ਆ ਗਿਆ ਸੀ ਟਾਰਗੇਟ ਏਰੀਆਸ ਕਿਰੇ ਕਿਰੇ ਹੁੰਦੇ ਸੀ ਜ਼ਿਆਦਾ ਕਰ ਕੇ ਇਹਦੇ ਟਾਰਗੇਟ ਏਰੀਆ ਠੀਕ ਨਹੀਂ ਉਹ ਕੁਝ ਨਹੀਂ ਇਹ ਸਿਟੀ ਦੇ ਵਿੱਚ ਜਿਹੜਾ ਉਹਨਾਂ ਨੂੰ ਮਿਲ ਗਿਆ ਜਿਹੜਾ ਉਹਨਾਂ ਨੂੰ ਉਹ ਕਰ ਦੇਣਾ ਹੈ ਡੇਲੀ ਇਹਨੇ ਅਪ ਡਾਊਨ ਕਰਦਾ ਸੀ ਸਿਟੀ ਨੂੰ ਡੇਲੀ ਅਪ ਡਾਊਨ ਜਦੋਂ ਵੀ ਇਹਨਾਂ ਦਾ ਟਾਈਮ ਮਿਲਦਾ ਸੀ ਉਹ ਕਰ ਹੀ ਕਰ ਦਿੰਦੇ ਸੀ ਹੋਰ ਕਿਨੇ ਕਿੁੱਕੇ ਆ ਜਦੋਂ ਮੋਟਰਸਾਈਕਲ ਦੇ ਨਹੀਂ ਹਲੇ ਫਿਰ ਹਾਲ ਅਸੀਂ ਦੂਰ ਖਬਰ ਕਿਤੇ ਆ ਹੋਰ ਵੀ ਹੈਗੇ ਨੇ ਹੋਰ ਵੀ ਰਿਕਵਰੀ ਕਰਨੀ ਹੈ ਇਸ ਨੂੰ ਪਹਿਲਾਂ ਵੀ ਕੋਈ ਪਰਚਾ ਨਹੀਂ ਨਹੀਂ ਇਹਨਾਂ ਦਾ ਕੋਈ ਬੈਕਗ੍ਰਾਉਂਡ ਨਹੀਂ ਹੈਗਾ ਜੀ